ਅੱਜ ਮੇਰੀ, ਤੁਹਾਨੂੰ ਸੱਚ ਦੱਸਾਂ, ਮੇਰੀ ਫਲਾਈਟ ਸੀ ਕੈਨੇਡਾ ਦੀ ਤੇ ਮੇਰਾ ਨਾ ਇਹ ਜੀ ਹਲੂਣਿਆ ਗਿਆ।
ਓਕੇ।
ਮੈਨੂੰ ਐਂ ਸੀ ਵੀ ਇੱਥੇ ਹਾਜ਼ਰੀ ਲਵਾ ਕੇ ਜਾਵਾਂ ਹਰ ਹਾਲਤ, ਨਹੀਂ ਤਾਂ ਇੱਕ ਮੇਰਾ ਉਹ ਕੀ ਕਹਿੰਦੇ ਹੁੰਦੇ ਆ, ਗਦਾਰਾਂ 'ਚ ਨਾਮ ਗਿਣਿਆ ਜਾਊਗਾ।
ਕਹਿੰਦੇ ਇੱਕ ਮਿੰਟ ਦੀ ਲਾਈਟ ਨਹੀਂ ਇੱਥੇ ਜਾਂਦੀ। ਹੁਣ ਲਗਾਤਾਰ 5-5 6-6 ਘੰਟੇ ਦਾ ਇੱਥੇ ਕੱਟ ਵੀ ਲੱਗ ਰਿਹਾ, ਜੋ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ Ki Haal Hai Mere Shehar Da 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਟਿੱਕਰੀ ਬਾਰਡਰ ਤੇ ਸ਼ਾਮ 7:10 ਤੇ ਤੁਰੇ ਜਾਂਦਿਆਂ ਨੂੰ ਆਹ ਪੋਸਟਰਾਂ ਨੇ ਬੜਾ ਅਟਰੈਕਟ ਕੀਤਾ। ਮੈਂ ਕਹੂੰਗਾ ਕੈਮਰਾਮੈਨ ਸਾਹਿਬ ਨੂੰ ਇੱਕ ਵਾਰੀ ਦਿਖਾ ਦਿਓ, ਅੰਬਾਨੀ ਅਡਾਨੀ ਬੈਕ ਆਫ। ਤੁਸੀਂ ਦੇਖ ਰਹੇ ਹੋ, ਇੱਕ ਇੱਥੇ ਲਿਖਿਆ, ਨਾ ਅਸੀਂ ਅੱਤਵਾਦੀ ਹਾਂ, ਨਾ ਅਸੀਂ ਖਾਲਿਸਤਾਨੀ ਹਾਂ, ਅਸੀਂ ਆਪਣਾ ਹੱਕ ਲੈਣ ਲਈ ਆਏ ਹਾਂ, ਅਸੀਂ ਆਪਣੀ ਹੋਂਦ ਨੂੰ ਬਚਾਉਣ ਆਏ ਹਾਂ। ਇਹ ਵੀ ਤੁਸੀਂ ਦੇਖਿਆ। ਜਾਂ ਇੱਕ ਇਹ ਲਿਖਿਆ, ਕਹਿੰਦਾ ਜੇ ਅਸੀਂ ਬੀਜ ਸਕਦੇ ਹਾਂ, ਅਸੀਂ ਵੱਢ ਵੀ ਸਕਦੇ ਹਾਂ। ਛੋਟੀਆਂ ਛੋਟੀਆਂ ਗੱਲਾਂ ਨੇ, ਇਹਦੇ 'ਚ ਬਹੁਤ ਵਧੀਆ ਚੀਜ਼ਾਂ ਲਿਖੀਆਂ ਨੇ। ਇੱਕ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਹੋਰ ਦੇਖ ਲਓ, ਕਹਿੰਦਾ ਐਗਰੀਕਲਚਰ is our culture. ਇਹ ਸਾਡਾ ਕਲਚਰ ਹੈ, ਸਾਡਾ ਕਿਸਾਨੀਆਂ ਦਾ, ਸਾਡਾ ਪੰਜਾਬੀਆਂ ਦਾ ਇੱਕ ਕਲਚਰ ਹੈ। ਤੇ ਕਹਿੰਦੇ ਨੇ ਵੀ ਜਦੋਂ ਤੁਸੀਂ ਆਪਣੇ ਕਲਚਰ ਨੂੰ ਪਿਆਰ ਨਹੀਂ ਕਰ ਸਕਦੇ, ਆਪਣੇ ਕਲਚਰ ਨੂੰ ਬਚਾ ਨਹੀਂ ਸਕਦੇ, ਤਾਂ ਤੁਸੀਂ ਆਪਣੀ ਹੋਂਦ ਨੂੰ ਵੀ ਨਹੀਂ ਬਚਾ ਸਕਦੇ। ਉਸੇ ਹੋਂਦ ਨੂੰ ਬਚਾਉਣ ਦੇ ਲਈ ਇਹ ਮੇਰੇ ਨਾਲ ਜਿੰਨੇ ਜਣੇ ਬੈਠੇ ਨੇ, ਇਹ ਨੌਜਵਾਨ ਸਟੂਡੈਂਟ ਨੇ, ਕੁਛ ਇਹਦੇ ਚੋਂ ਕੁਛ ਨੇਤਾ ਸਟੂਡੈਂਟ ਨੇ, ਕੁਛ ਪਾਸ ਆਊਟ ਨੇ, ਕੁਛ ਸੀਨੀਅਰਸ ਜੂਨੀਅਰ, ਹੈ ਨਾ, ਉਹ ਸਾਰਾ ਕੁਛ। ਤੇ ਮੈਨੂੰ ਲੱਗਾ, ਮੈਂ ਕਿਹਾ ਯਾਰ ਇਹਨਾਂ ਬੱਚਿਆਂ ਨਾਲ ਆਪਾਂ ਗੱਲਬਾਤ ਕਰੀਏ, ਕਿਉਂਕਿ ਕਿਸਾਨ ਭਰਾਵਾਂ ਨਾਲ ਕਈਆਂ ਨਾਲ ਗੱਲਬਾਤ ਕਰ ਲਈ, ਹੋਰ ਬੜੇ ਲੋਕਾਂ ਨਾਲ ਗੱਲਬਾਤ ਕੀਤੀ, ਪਰ ਇਹ ਸਾਡੇ ਨੌਜਵਾਨ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਨਾਮ ਤੁਹਾਡਾ?
ਬਾਈ ਜੀ ਮੇਰਾ ਨਾਮ ਗੁਰਜੋਤ ਸਿੰਘ ਸੰਧੂ ਹੈ ਜੀ, ਪੰਜਾਬ ਤੋਂ ਹੈ ਜੀ ਬੇਸਿਕਲੀ, ਬਲਾਕੀ ਵਾਲਾ ਮੇਰਾ ਪਿੰਡ ਹੈ, ਜਲਾਲਾਬਾਦ ਹਲਕਾ ਮੇਰਾ।
ਜੀ। ਓਕੇ।
ਹਾਂਜੀ।
ਅੱਛਾ, ਤੁਸੀਂ ਇਹ ਸਾਰੇ ਜਿਹੜੇ ਬੱਚੇ ਨੇ ਤੁਹਾਡੇ ਨਾਲ ਨੇ, ਛੋਟੇ ਭਰਾ ਤੁਹਾਡੇ, ਇਹ ਕਿਹੜੀ ਕਿਹੜੀ ਜਗ੍ਹਾ ਤੋਂ ਵੈਸੇ?
ਬਾਈ ਜੀ ਬੇਸਿਕਲੀ ਅਸੀਂ ਸਾਰੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਸਾਡੇ ਸਾਥੀ ਸਾਡੇ ਨਾਲ ਮੌਜੂਦ ਆ।
ਜੀ।
ਪੰਜਾਬ ਯੂਨੀਵਰਸਿਟੀ ਤੋਂ ਪਾਸ ਆਊਟ ਹੈ ਜਾਂ ਉੱਥੇ ਕਈ ਸਾਡੇ ਸਟੂਡੈਂਟ ਉੱਥੇ ਹਜੇ ਵੀ ਰੈਗੂਲਰ ਹੈ, ਅਤੇ ਸਾਡੇ ਕਈ ਦੋਸਤ ਹਰਿਆਣੇ ਤੋਂ ਵੀ ਨਾਲ ਜੁੜੇ ਹੋਏ ਆ।
ਓਕੇ, ਗੁੱਡ।
ਬਹੁਤ ਵੱਡੇ ਪੱਧਰ 'ਤੇ ਸਾਡੇ ਨੌਜਵਾਨ ਸਾਥੀਆਂ ਦਾ ਸਹਿਯੋਗ ਮਿਲ ਰਿਹਾ। ਇਹ ਪਲੈਨਿੰਗ ਅਸੀਂ ਜੋ ਉਪਰਾਲਾ ਕਰਿਆ, ਨੌਜਵਾਨ ਕਿਸਾਨ ਸਹਾਇਤਾ ਕੇਂਦਰ ਇਸ ਨੂੰ ਨਾਮ ਦਿੱਤਾ, ਇਸ ਟੈਂਟ ਨੂੰ ਤੁਸੀਂ ਸਮਝ ਲਓ ਵੀ ਇਹਦੇ ਜ਼ਰੀਏ ਅਸੀਂ ਇੱਕ ਇੱਦਾਂ ਇਸ ਤਰ੍ਹਾਂ ਦੀ ਕੋਸ਼ਿਸ਼ ਕਰੀ ਹੈ ਵੀ ਹਰ ਤਰ੍ਹਾਂ ਦੀ ਇੱਕ ਜੋ ਜ਼ਰੂਰਤਮੰਦ ਚੀਜ਼ ਹੈ, ਜੋ ਬੇਸਿਕ ਨੀਡਸ ਹੈ ਫਾਰਮਰਸ ਦੀਆਂ, ਉਹ ਮੁਹੱਈਆ ਕਰਵਾਈਆਂ ਜਾ ਰਹੀਆਂ, ਖਾਣੇ ਦੀ, ਰਹਿਣ ਦੀ, ਪਾਣੀ ਦੀ, ਹਰ ਤਰ੍ਹਾਂ ਦੀ।
ਦੇਖਿਆ
ਪਰ ਉਸ ਤੋਂ ਕੁਛ ਹਟ ਕੇ ਅਸੀਂ ਇੱਦਾਂ ਦਾ ਇਨੀਸ਼ੀਏਟਿਵ ਲਿਆ ਵੀ ਜੋ ਕੋਈ ਵੀ ਕਿਸਾਨ ਸਾਡੇ ਕੋਲ ਆਉਂਦਾ, ਉਸ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਉਹਦੀ ਨੀਡ ਹੈ, ਕੋਈ ਵੀ ਉਹਦੀ ਰਿਕੁਆਇਰਮੈਂਟ ਹੈ, ਜੇ ਸਾਡੇ ਕੋਲ ਨਹੀਂ ਵੀ ਹੁੰਦੀ ਅਸੀਂ ਲਿਖ ਕੇ ਰੱਖ ਲੈਂਦੇ ਹਾਂ, ਤਾਂ 10 ਜਾਂ 15 ਘੰਟੇ ਦੇ ਅੰਦਰ ਉਹਨੂੰ ਫੋਨ ਕਰਕੇ ਉਹਦੀ ਜੋ ਵੀ ਉਹ ਲੋੜ ਹੁੰਦੀ ਆ ਉਹਨੂੰ ਫੋਨ ਕਰਕੇ ਜਾਂ ਉਹਨੂੰ ਦੇ ਕੇ ਆਉਣੇ ਆ, ਜਾਂ ਇੱਥੇ ਆਪਣੇ ਕੋਲ ਜਾਂ ਸੱਦ ਕੇ ਕਹਿ ਦਿੰਦੇ ਬਾਈ ਜੀ ਇਹ ਚੀਜ਼ ਤੁਹਾਡੀ ਪਹੁੰਚ ਗਈ ਹੈ ਅਤੇ ਆ ਕੇ ਆਪਦੀ ਲੈ ਜਾਓ।
ਜੀ ਜੀ।
ਅਤੇ ਉਹਦੇ ਨਾਲ ਨਾਲ ਜਿਵੇਂ ਬੇਸਿਕ ਮੈਡੀਸਨ ਦੀ ਹੈ ਤੇ ਨਾਲ ਨਾਲ ਜੇ ਕਿਸੇ ਨੂੰ ਕੋਈ ਜ਼ਿਆਦਾ ਐਮਰਜੈਂਸੀ ਹੈ, ਸਾਡੇ ਕੋਲ ਇੱਥੇ 2-3 ਬਾਈਕਸ ਵੀ ਹੈ, ਉਹਨਾਂ ਦੇ ਨਾਲ ਨਾਲ ਅਸੀਂ ਜੋ ਨੇੜੇ ਹੋਸਪਿਟਲ ਹੈ ਉੱਥੇ ਨਾਲ ਲੈ ਕੇ ਉਹਨਾਂ ਨੂੰ ਹੈਲਪ ਕਰਦੇ ਹਾਂ ਉਹਨਾਂ ਦੀ।
ਓਕੇ, ਨੋ ਡਾਊਟ ਤੁਸੀਂ ਜਿਹੜੀਆਂ ਮੈਡੀਸਨਸ ਜਿਹੜੀਆਂ ਇੱਥੇ ਦੇ ਰਹੇ ਹੋ, ਪਿੱਛੇ ਮੈਂ ਹੁਣੇ ਕਿਸੇ ਸੱਜਣ ਨਾਲ ਗੱਲ ਕੀਤੀ, ਉਹਨਾਂ ਨੂੰ ਇੱਕ ਪ੍ਰੋਬਲਮ ਆਈ ਇੱਥੇ, ਉਹਨਾਂ ਦਾ ਸਿਲੰਡਰ ਖਤਮ ਹੋ ਗਿਆ। ਉਹ ਕਹਿੰਦੇ ਵੀ ਜਦੋਂ ਅਸੀਂ ਉੱਥੇ ਸਿਲੰਡਰ ਲੈਣ ਗਏ ਹਾਂ ਤਾਂ ਸਾਨੂੰ ਉਹਨਾਂ ਨੇ ਕਹਿਤਾ ਵੀ ਸਰਕਾਰ ਨੇ ਸਾਨੂੰ ਇਹ ਕਿਹਾ ਜੀ ਵੀ ਇਹਨਾਂ ਨੂੰ ਸਿਲੰਡਰ ਨਹੀਂ ਦੇਣਾ। Is it possible? ਤੁਹਾਨੂੰ ਕੋਈ ਇਦਾਂ ਦੀ ਕੋਈ ਪ੍ਰੋਬਲਮ ਇੱਥੇ ਆ ਰਹੀ?
ਅਸਲ ਬਾਈ ਜੀ, ਸਭ ਤੋਂ ਵੱਡੀ ਅਸੀਂ ਵਾਰ-ਵਾਰ ਨਾ ਇਸ ਮਾਈਕ ਦੇ ਜ਼ਰੀਏ, ਜਿੰਨੇ ਵੀ ਮੀਡੀਆ ਵਾਲੇ ਸਾਥੀ ਇੱਥੇ ਪਹੁੰਚ ਰਹੇ ਹੋ, ਇਹ ਮਾਈਕ ਦੇ ਜ਼ਰੀਏ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਵੀ ਇੱਥੇ ਅਵੇਅਰਨੈਸ ਦੀ ਕਮੀ ਹੈ।
ਹੂੰ
ਪਹੁੰਚ ਸਭ ਕੁਝ ਰਿਹਾ ਪਰ ਲੋਕਾਂ ਨੂੰ ਕਈਆਂ ਨੂੰ ਪਤਾ ਨਹੀਂ।
ਹੂੰ
ਭੋਲੇ ਲੋਕ ਪਹੁੰਚੇ ਹੋਏ ਆ, ਮਾਤੜ ਲੋਕ ਇੱਥੇ ਪਹੁੰਚੇ, ਉਹਨਾਂ ਨੂੰ ਪਤਾ ਨਹੀਂ ਵੀ ਸਿਲੰਡਰ ਮਿਲ ਕਿੱਥੋਂ ਰਿਹਾ।
ਹੂੰ ਨਹੀਂ, ਉਹਨਾਂ ਨੇ ਕਿਹਾ ਵੀ ਏਜੰਸੀ, ਫਿਰ ਕੀ ਹੋਇਆ, ਇੱਕ ਲੋਕਲ ਬੰਦਾ, ਉਹਨਾਂ ਨੇ ਉਹਨੂੰ ਫ੍ਰੀ ਸਿਲੰਡਰ ਦਿੱਤਾ।
ਚੀਜ਼ ਹਰ ਇੱਥੇ ਮਿਲ ਰਹੀ ਹੈ।
ਮੀਨਸ ਹੀ ਸੇਜ਼ ਕਿ ਸਾਨੂੰ ਕੰਪਨੀ ਵਾਲਿਆਂ ਨੇ ਨਹੀਂ ਦਿੱਤਾ।
ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ। ਜੋ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ ਜਾ ਰਿਹਾ। ਤੁਸੀਂ ਸੋਚਿਆ ਨਹੀਂ ਹੋਊਗਾ ਅੱਜ ਤੱਕ ਬਿਜਲੀ ਦਾ ਕੱਟ ਨਹੀਂ ਇੱਥੇ ਲੱਗਿਆ।
ਜੀ।
ਅਸੀਂ ਇਹ ਫੈਕਟਰੀਆਂ ਵਾਲੇ ਆਸੇ-ਪਾਸੇ ਇੰਡਸਟਰੀਅਲ ਏਰੀਆ ਸਾਰਿਆਂ ਨਾਲ ਸਾਡੀ ਗੱਲਬਾਤ ਹੋਈ, ਕਹਿੰਦੇ 1 ਮਿੰਟ ਦੀ ਲਾਈਟ ਨਹੀਂ ਇੱਥੇ ਜਾਂਦੀ।
ਹੂੰ
ਹੁਣ ਲਗਾਤਾਰ 5-5 6-6 ਘੰਟੇ ਦਾ ਇੱਥੇ ਕੱਟ ਵੀ ਲੱਗ ਰਿਹਾ। ਜੋ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ ਜਾ ਰਿਹਾ ਸਰਕਾਰ ਦੁਆਰਾ, ਕੋਸ਼ਿਸ਼ ਕੀਤੀ ਜਾ ਰਹੀ ਹੈ, ਗੈਸ ਏਜੰਸੀਆਂ ਤੋਂ ਸਿਲੰਡਰ ਨਹੀਂ ਦਿੱਤੇ ਜਾ ਰਹੇ, ਪਰ ਹਰਿਆਣੇ ਵਾਲੇ ਵੀਰਾਂ ਨੇ, ਦਿੱਲੀ ਵਾਲੇ ਵੀਰਾਂ ਨੇ ਉਸ ਤੋਂ ਉੱਪਰ ਉੱਠ ਕੇ ਜੋ ਵੀ ਉਹਨਾਂ ਦਾ ਨਿੱਜੀ ਫਰਜ਼ ਬਣਦਾ ਆਪਣਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਕੋਈ ਕਮੀ ਨਹੀਂ ਛੱਡੀ। ਚਾਹੇ ਸਿਲੰਡਰਾਂ ਦੀ ਗੱਲ ਹੋਵੇ, ਚਾਹੇ ਉਹ ਪਾਣੀ ਦੀ ਗੱਲ ਹੋਵੇ। ਜੇ ਕੋਈ ਕਿਸਾਨ ਵੀਰ ਨਹਾਉਣਾ ਵੀ ਚਾਹੁੰਦਾ ਕਿਸੇ ਦੇ ਘਰੇ ਜਾ ਕੇ, ਨਹਾਉਣ ਦੀ ਤਾਂ ਦੂਰ ਦੀ ਗੱਲ ਹੈ, ਉਹ ਉਹਨਾਂ ਨੂੰ ਮਹਿਮਾਨ ਨਵਾਜੀ ਵਿੱਚ ਉਹਨਾਂ ਨੂੰ ਨਾਲ ਖਾਣਾ ਖਵਾ ਕੇ ਵਾਪਸ ਭੇਜਦੇ ਆ ਜੀ। ਹਰ ਤਰ੍ਹਾਂ ਦੀ ਜੋ ਬੱਲੇ ਬੱਲੇ ਕਰਾਤੀ ਜੀ ਹਰਿਆਣੇ ਵਾਲੇ ਵੀਰਾਂ ਨੇ, ਜੋ ਸਾਡੇ ਸਿਰ 'ਤੇ ਇੱਕ ਅਹਿਸਾਨ ਚੜ੍ਹਾਤਾ, ਤੇ ਹਮੇਸ਼ਾ ਉਹਨਾਂ ਦੇ ਅਸੀਂ ਅਹਿਸਾਨਮੰਦ ਰਵਾਂਗੇ ਤੇ ਹਮੇਸ਼ਾ ਜਦੋਂ ਉਹਨਾਂ 'ਤੇ ਕੋਈ ਸਾਨੂੰ ਸਮਾਂ ਆਊਗਾ ਅਸੀਂ ਉਹਨਾਂ ਦਾ ਅਹਿਸਾਨ ਮੋੜਾਂਗੇ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਾਂਗੇ।
ਬਿਲਕੁਲ ਜੀ, ਇਹਨਾਂ ਨੇ ਗੱਲ ਕੀਤੀ ਵੀ ਹਰਿਆਣੇ ਦੇ ਭਰਾਵਾਂ ਨੇ ਸਾਡਾ ਸਾਥ ਦਿੱਤਾ। ਭਰਾ ਭਰਾ ਤੇ ਕੋਈ ਅਹਿਸਾਨ ਨਹੀਂ ਕਰਦਾ, ਜਿੱਥੋਂ ਤੱਕ ਮੈਨੂੰ ਲੱਗਦਾ। ਭਰਾ ਦਾ ਤਾਂ ਇੱਕ ਪਿਆਰ ਹੁੰਦਾ। ਇਹ ਬੜੀ ਵਧੀਆ ਗੱਲ ਹੈ ਕਿ ਬੜੇ ਅਰਸੇ ਬਾਅਦ ਭਰਾਵਾਂ ਦਾ ਜਿਹੜਾ ਪਿਆਰ ਹੈ ਉਹ ਇੱਕ ਦੂਸਰੇ ਪ੍ਰਤੀ ਐਂ ਕਹਿ ਲਓ ਵੀ ਬਾਹਾਂ ਅੱਡੀ ਬੈਠੇ ਸੀ, ਜੱਫੀਆਂ ਹੁਣ ਪੈ ਗਈਆਂ ਨੇ। ਮੇਰੇ ਨਾਲ ਬੈਠੇ ਨੇ ਇੱਕ ਛੋਟੇ ਵੀਰ, ਇਹਨਾਂ ਦੇ ਪੈਰ ਤੇ ਸੱਟ ਵੱਜੀ ਹੋਈ ਸੀ ਤੇ ਹੁਣ ਇੱਕ ਮੁੰਡਾ ਤੁਹਾਨੂੰ ਕਹਿ ਰਿਹਾ ਸੀ ਕਿੱਧਰ ਗਏ ਉਹ ਜਿਨ੍ਹਾਂ ਦੇ ਪੈਰ ਤੇ ਸੱਟ ਵੱਜੀ ਸੀ? ਚਲੋ ਉਹ ਦਵਾਈ ਦੇਣ ਗਏ ਸੀ। ਅੱਛਾ, ਤੁਸੀਂ ਮੈਨੂੰ ਲੱਗਦਾ ਨੌਜਵਾਨ ਨੇਤਾ ਵੀ ਹੋ?
ਹਾਂਜੀ, ਮੈਂ DAV college ਦਾ ਪਾਸ ਆਊਟ ਹਾਂ ਜੀ, ਹੁਣ ਚੰਡੀਗੜ੍ਹ ਦਾ ਜੀ।
ਕਿਹੜੀ ਜਗ੍ਹਾ? ਓਕੇ।
ਉੱਥੇ ਮੈਂ ਆਪਦਾ ਜਿੰਨਾ ਕੁ ਹੋ ਸਕਦਾ ਇੱਕ ਚੰਗੇ ਕੰਮ ਕਰਨ ਲਈ ਉੱਥੇ ਆਪਦਾ ਇੱਕ ਕਰਦੇ ਹਾਂ, ਆਪਦੇ ਕੈਂਪੇਨਿੰਗ ਕਰਦੇ ਹਾਂ, ਇਲੈਕਸ਼ਨਸ ਕੰਟੈਸਟ ਕਰਦੇ ਹਾਂ ਜੀ।
ਹੂੰ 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 ਹੂੰ
ਅੱਜ ਮੇਰੀ ਤੁਹਾਨੂੰ ਸੱਚ ਦੱਸਾਂ, ਮੇਰੀ ਫਲਾਈਟ ਸੀ ਜੀ ਕੈਨੇਡਾ ਦੀ, ਅਤੇ ਮੇਰਾ ਨਾ ਇਹ ਜੀ ਹਲੂਣਿਆ ਗਿਆ।
ਓਕੇ। ਕਿਆ ਹੂੰ
ਮੈਨੂੰ ਐਂ ਸੀ ਵੀ ਇੱਥੇ ਹਾਜ਼ਰੀ ਲਵਾ ਕੇ ਜਾਵਾਂ ਹਰ ਹਾਲਤ, ਨਹੀਂ ਤਾਂ ਇੱਕ ਮੇਰਾ ਉਹ ਕੀ ਕਹਿੰਦੇ ਹੁੰਦੇ ਆ, ਗਦਾਰਾਂ 'ਚ ਨਾਮ ਗਿਣਿਆ ਜਾਊਗਾ, ਅਤੇ ਮੈਂ ਇਹ ਚੀਜ਼ ਨਹੀਂ ਚਾਹੁੰਦਾ ਸੀ। ਤਾਂ ਕਰਕੇ ਮੈਂ ਫਲਾਈਟ ਜੇ ਛੁੱਟਦੀ ਤਾਂ ਇੱਥੇ ਅੜ ਕੇ ਕਿਸੇ ਟਰੈਫਿਕ ਛੁੱਟ ਜੇ, ਪਰ ਇੱਥੇ ਹੋ ਕੇ ਜ਼ਰੂਰ ਜਾਣਾ, ਅਤੇ ਰੂਹ ਨੂੰ ਬਹੁਤ ਸਕੂਨ ਮਿਲ ਰਿਹਾ ਜੀ ਇਸ ਨਾਲ।
ਹੁਣ ਤੁਹਾਡੀ ਫਲਾਈਟ ਹੈ ਇਸ ਤੋਂ ਬਾਅਦ?
ਹਾਂਜੀ, ਮੇਰੀ 1 ਵਜੇ ਫਲਾਈਟ ਹੈ ਜੀ ਇੰਦਰਾ ਗਾਂਧੀ ਏਅਰਪੋਰਟ ਤੋਂ, ਟਰਮੀਨਲ 3 ਤੋਂ, ਅਤੇ ਮੈਂ ਇੱਥੇ ਮਿਲਣ ਆਇਆ ਸਪੈਸ਼ਲ, ਇੱਥੇ ਹਾਜ਼ਰੀ ਲਵਾਉਣ ਆਇਆ ਜੀ।
ਦੇਖੋ, ਇਹ ਸਾਡੇ ਪੜ੍ਹੇ ਨੌਜਵਾਨ ਨੇ, ਪੜ੍ਹੇ ਲਿਖੇ ਨੌਜਵਾਨ ਨੇ। ਇੱਕ ਮੈਂ ਛੋਟੇ ਵੀਰ ਤੁਹਾਨੂੰ ਦੇਖ ਰਿਹਾ ਸੀ, ਤੁਸੀਂ ਇੱਥੇ ਬੈਠੇ ਸੀਗੇ, ਤੁਹਾਡੇ ਪੈਰ ਤੇ ਸੱਟ ਵੱਜ ਗਈ। ਇਹ ਸੱਟ ਪਹਿਲਾਂ ਦੀ ਵੱਜੀ ਜਾਂ ਇੱਥੇ ਆ ਕੇ ਵੱਜੀ?
ਜੀ, ਇੱਥੇ ਆ ਕੇ ਵੱਜੀ ਥੋੜ੍ਹੀ।
ਕੀ ਹੋ ਗਿਆ?
ਜੀ, ਅਸੀਂ ਬੇਸਿਕਲੀ ਇੱਕ ਤਾਂ ਮੈਂ ਦੱਸਣਾ ਚਾਹੁੰਦਾ, ਅਸੀਂ 5 ਦਿਨ ਪਹਿਲਾਂ ਅਸੀਂ ਇੱਥੋਂ ਤੁਰ ਕੇ ਲਾਸਟ ਟਰਾਲੀ ਜਿੱਥੇ ਤੱਕ ਸੀਗੀ, ਅਸੀਂ 25 ਕਿਲੋਮੀਟਰ ਤੁਰ ਕੇ ਗਏ ਤੇ 25 ਕਿਲੋਮੀਟਰ ਇਹੀ ਜਾਇਜ਼ਾ ਲੈਣਾ ਸੀ। ਅਸੀਂ ਵੀ ਵੇਖ ਰਹੇ ਸੀ ਵੀ ਕੀ ਹਾਲਾਤ ਨੇ ਟਿਕਰੀ ਬਾਰਡਰ ਤੇ, ਤੇ ਸਾਨੂੰ ਉੱਥੇ ਪਹੁੰਚ ਕੇ ਪਤਾ ਲੱਗਿਆ ਵੀ ਜਿਹੜੇ ਰਿਐਲਿਟੀ ਹੈ ਜਿਹੜੀ ਲੋਕਾਂ ਨੂੰ ਦਿਸਦੀ ਹੈ, ਉਹਦੇ ਬਿਯੋਂਡ ਬਹੁਤ ਵੱਡੀ ਰਿਐਲਿਟੀ ਹੈ। ਲੋਕਾਂ ਕੋਲ ਜਿਹੜੇ ਇਹੋ ਜਿਹੇ ਲੋਕ ਆਏ ਹੋਏ ਨੇ ਜਿਨ੍ਹਾਂ ਕੋਲ ਕੋਈ ਫੈਸਿਲਿਟੀਜ਼ ਨਹੀਂ ਹੈਗੀ, ਉਹ ਵਿਚਾਰੇ ਇੰਨੇ ਸ਼ਰੀਫ ਨੇ, ਉਹ ਸਿਰਫ ਆਪ ਦਾ ਸਮਾਨ ਲੈ ਕੇ ਆਏ ਹੋਏ ਨੇ, ਉਹਨਾਂ ਕੋਲ ਫੈਸਿਲਿਟੀਜ਼ ਨਹੀਂ ਪਹੁੰਚ ਰਹੀ। ਫਿਰ ਅਸੀਂ ਇਸ ਤਰੀਕੇ ਨਾਲ ਇਸ ਚੀਜ਼ ਸਮਝੀ ਵੀ ਲੋੜਵੰਦ ਲੋਕਾਂ ਨੂੰ ਚੀਜ਼ਾਂ ਨਹੀਂ ਪਹੁੰਚ ਰਹੀਆਂ। ਇਸ ਕਰਕੇ ਅਸੀਂ ਇਹ ਜਿਹੜਾ ਵੱਡਾ ਡਿਸੀਜਨ ਉਪਰਾਲਾ ਲਿਆ ਸੀ ਵੀ ਕਿਸੇ ਨੂੰ ਪੈਂਫਲੇਟ ਵੀ ਛਪਵਾਏ ਅਸੀਂ ਵੀ 777 ਪਿੱਲਰ ਦੇ ਸਾਹਮਣੇ ਅਸੀਂ ਟੈਂਟ ਲਾ ਕੇ ਬੈਠੇ ਹਾਂ। ਕਿਸੇ ਵੀ ਇਨਸਾਨ ਨੂੰ ਟਿਕਰੀ ਬਾਰਡਰ ਤੇ ਕਿਸੇ ਚੀਜ਼ ਦੀ ਵੀ ਲੋੜ ਹੋਵੇ, 25 ਕਿਲੋਮੀਟਰ ਦਾ ਦਾਇਰਾ ਹੈ, ਅਸੀਂ ਉਹ ਚੀਜ਼ ਪਹੁੰਚਾਵਾਂਗੇ। ਤੁਸੀਂ ਸਾਨੂੰ ਕੰਟੈਕਟ ਕਰੋ, ਦੱਸੋ ਵੀ ਕੀ ਚੀਜ਼ ਚਾਹੀਦੀ ਹੈ, ਸਾਡੇ ਕੋਲ ਹੋਏਗੀ ਤਾਂ ਮੌਕੇ ਤੇ ਹੀ ਅਸੀਂ ਭੇਜਾਂਗੇ। ਸਾਡੇ ਕੋਲ 2-3 ਗੱਡੀਆਂ ਨੇ, 2-3 ਮੋਟਰਸਾਈਕਲਾਂ ਨੇ, 15-20 ਜਣਿਆਂ ਦੀ ਟੀਮ ਹੈਗੀ ਤੇ ਸਾਰੇ ਹੀ ਇੰਨੇ ਡੈਡੀਕੇਟਿਡ ਨੇ, ਆਪ ਦੇ ਕੰਮ ਛੱਡ ਕੇ 25 ਦਿਨ ਤੋਂ ਇੱਥੇ ਬੈਠੇ ਆ। ਸਿਰਫ ਇੱਕੋ ਮਕਸਦ ਹੈ ਜੀ, ਅਸੀਂ ਬਿੱਲਾਂ ਨੂੰ ਜਿਵੇਂ ਮਰਜ਼ੀ ਕਰਕੇ ਭਾਵੇਂ 6 ਮਹੀਨੇ ਲੱਗ ਜਾਈਏ ਵਾਪਸ ਕਰਾਵਾਂਗੇ।
ਬਿਲਕੁਲ, ਦੇਖੋ ਭਾਵੇਂ 6 ਮਹੀਨੇ ਲੱਗ ਜਾਣ, ਪੜ੍ਹੇ ਲਿਖੇ ਨੌਜਵਾਨ ਨੇ। ਮੇਰੇ ਨਾਲ ਪਿੱਛੇ ਇੱਕ ਹੋਰ ਬੈਠੇ ਨੇ ਬੱਚਾ, ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਵਦੀਪ ਸਿੰਘ ਸਿੱਧੂ ਆ ਜੀ ਨਾਮ।
ਨਵਦੀਪ।
ਹਾਂਜੀ।
ਅੱਛਾ ਨਵਦੀਪ, ਇਹ ਸਰਕਾਰਾਂ ਬੜੇ ਕਹਿ ਰਹੀਆਂ ਵੀ ਕਿਸਾਨ ਹੈ ਜੀ ਪੜ੍ਹੇ ਲਿਖੇ ਨਹੀਂ ਹੈਗੇ ਹੈ, ਇਹਨਾਂ ਨੂੰ ਕੀ ਪਤਾ ਬਿੱਲਾਂ ਦਾ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਡੇ ਕਿਸਾਨ ਭਰਾ ਵੀ ਜਿਹੜੇ ਸਾਡੇ ਆਗੂ ਅੱਗੇ ਲੱਗੇ ਹੋਏ ਨੇ ਉਹ ਵੀ ਬੜੇ ਵੈਲ ਐਜੂਕੇਟਡ ਨੇ ਕਈ, ਹਨਾ? ਤੇ ਕੀ ਲੱਗਦਾ ਵੀ ਇਹ 3-4 ਬੰਦੇ ਜ਼ਿਆਦਾ ਸਿਆਣੇ ਨੇ?
ਦੇਖੋ ਜੀ, ਜਿੱਥੋਂ ਤੱਕ ਪੜ੍ਹਨ ਲਿਖਣ ਦੀ ਗੱਲ ਆ ਜੀ, ਜਿੰਨੇ ਇੱਥੇ ਮੁੰਡੇ ਬੈਠੇ ਆ ਜੀ ਸਾਰੇ ਵੈਲ ਕੁਆਲੀਫਾਈਡ ਆ ਜੀ, ਸਾਰੇ ਅਸੀਂ ਕਿਸਾਨਾਂ ਦੇ ਬੱਚੇ ਆ ਜੀ।
ਹੂੰ
ਅਤੇ ਮੈਨੂੰ ਨਹੀਂ ਲੱਗਦਾ ਵੀ ਜਿਵੇਂ ਆਪਣੀ ਗੋਦੀ ਮੀਡੀਆ ਇਹ ਗੱਲ ਚੱਕ ਰਹੀ ਆ ਵੀ ਕਿਸਾਨ ਇੰਗਲਿਸ਼ ਬੋਲ ਰਹੇ ਨੇ ਅਤੇ ਕਿਸਾਨ ਮਤਲਬ ਇੰਗਲਿਸ਼ ਇੰਟਰੈਕਟ ਕਰ ਰਹੇ ਨੇ, ਵੀ ਇਹ ਕਿਸਾਨ ਪੜ੍ਹੇ ਲਿਖੇ ਨਹੀਂ ਹੈਗੇ ਜੀ। ਮੇਰੇ ਹਿਸਾਬ ਨਾਲ ਵੀ ਜਿਹੜੇ ਇਹਨਾਂ ਨੇ ਤਿੰਨ ਚਾਰ ਬੰਦੇ ਅੱਗੇ ਲਾ ਰੱਖੇ ਆ, ਅਤੇ ਉਹੀ ਗੱਲ ਆ ਜੀ ਵੀ ਸ਼ਾਇਦ ਜ਼ਿਆਦਾ ਹੀ ਸਿਆਣੇ ਆ ਜੀ ਉਹ ਜਿਵੇਂ ਕਹਿੰਦੇ ਆ ਜੀ।
ਉਹ ਸਿਆਣਪਾਂ ਸਿਉਣਪਾਂ ਕਿਤੇ ਨਹੀਂ ਰਹਿੰਦੀਆਂ। ਮੇਰੇ ਪਿੱਛੇ ਮੇਰੇ ਵੀਰ ਨੇ, ਮੈਂ ਇਹਨਾਂ ਨਾਲ ਵੀ 2 ਮਿੰਟ ਗੱਲ ਕਰ ਲਾਂ। ਆ ਜਾਓ ਬਾਈ ਜੀ, ਤੁਸੀਂ ਥੋੜ੍ਹਾ ਜਿਹਾ ਅੱਗੇ ਹੋਵੇ ਆਪਾਂ ਗੱਲ ਕਰੀਏ, ਕਿਉਂਕਿ ਪਤਾ ਕੀ ਹੈ ਐਕਚੁਅਲ ਦੇ ਵਿੱਚ ਦੇਖੋ ਸਾਡਾ ਸਾਰਿਆਂ ਦਾ ਕੀ ਮਕਸਦ ਹੈ? ਸਾਡਾ ਸਾਰਿਆਂ ਦਾ ਮਕਸਦ ਇਹ ਹੈ ਵੀ ਅਸੀਂ ਦੱਸਣਾ ਵੀ ਬਾਈ ਜਿੰਨੇ ਤੁਸੀਂ ਸਮਝਦੇ ਹੋ ਨਾ ਵੀ ਅਸੀਂ ਅਨਪੜ੍ਹ ਹਾਂ, ਸਾਡੇ ਠੀਕ ਹੈ ਅਸੀਂ ਕੁੜਤੇ ਪਜਾਮੇ ਪਾ ਕੇ ਜੇ ਅਸੀਂ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਆਪਣੇ ਆਪ ਨੂੰ ਸ਼ੋਅ ਆਫ ਨਹੀਂ ਕਰਦੇ ਜਾਂ ਸਾਡੇ ਭਰਾ ਇੰਗਲਿਸ਼ ਜ਼ਿਆਦਾ ਨਹੀਂ ਬੋਲਦੇ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਸਮਝਦੇ ਹੋ ਨਾ ਮੇਰੇ ਵੀਰ, ਜ਼ਰੂਰੀ ਨਹੀਂ ਹੁੰਦਾ ਵੀ ਸਾਫ਼ ਕੱਪੜੇ ਪਾ ਕੇ ਏਸੀਆਂ ਦੇ ਵਿੱਚ ਬਹਿ ਕੇ ਤੇ ਥੋੜ੍ਹਾ ਬਹੁਤਾ ਜੋ ਤੁਹਾਨੂੰ ਸਕ੍ਰਿਪਟ ਮਿਲੀ ਹੋਵੇ ਉਹ ਪੜ੍ਹਨ ਨਾਲ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਹੋ ਜਾਂਦਾ। ਬ੍ਰਦਰ, ਕੀ ਨਾਮ ਤੁਹਾਡਾ?
ਸੁਖਜਿੰਦਰ ਸਿੰਘ ਜੀ, ਮੁਕਤਸਰ ਸਾਹਿਬ ਤੋਂ ਹਾਂ।
ਮੁਕਤਸਰ ਸਾਹਿਬ ਤੋਂ ਆਏ ਹੋ।
ਹਾਂਜੀ, ਮੈਂ ਬੇਸਿਕਲੀ ਖੇਤੀਬਾੜੀ ਕਰਦਾ ਜੀ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਮੋਦੀ ਨੇ ਜਿਹੜੇ ਤਿੰਨ ਕਾਨੂੰਨ ਜਿਹੜੇ ਕਿਸਾਨਾਂ ਦੇ ਬਹੁਤ ਵੱਡੇ ਮਾਰੂ ਇਹ ਇਹਨਾਂ ਦੇ ਸਿੱਟੇ ਨਿਕਲਣਗੇ ਜੀ।
ਇਹ ਸਭ ਤੋਂ ਜ਼ਿਆਦਾ ਇਹਨਾਂ ਦੀ ਬਹੁਤ ਤਗੜੀ ਪੋਲੀਟਿਕਸ ਖੇਡੀ ਇਹਨਾਂ ਨੇ ਕਰੋਨਾ ਦੀ ਆੜ ਦੇ ਵਿੱਚ, ਸਾਰੇ ਲੋਕਾਂ ਨੂੰ ਘਰਾਂ 'ਚ ਬੰਦ ਕਰਕੇ ਇਹ ਸਾਰਾ ਕੁਝ ਖੇਡਿਆ ਗਿਆ। ਖੇਤੀ ਹਥਿਆਉਣ ਦੇ ਲਈ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਭ ਕੁਝ ਦੇਣਾ ਚਾਹੁੰਦਾ ਹੈ। ਪਹਿਲਾਂ ਰੇਲ ਵੇਚਦੀ, BSNL ਵੇਚਦਾ, ਸਭ ਕੁਝ ਵੇਚਣ 'ਤੇ ਤੁਲਿਆ ਜੀ। ਇੱਥੋਂ ਹੀ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਦੇਸ਼ ਨੂੰ ਬਈ ਬਹੁਤ ਹੀ ਬੁਰੇ ਨਤੀਜਿਆਂ ਤੱਕ ਲੈ ਕੇ ਜਾਊਗਾ।
ਮੈਂ ਸਿਆਣੇ ਵਾਲੀ ਗੱਲ ਤੇ ਇੱਕ ਕਹਿਣਾ ਚਾਹੁੰਦਾ ਸੀ, ਇਹ ਸਿਆਣੇ ਨਹੀਂ, ਇਹ ਮੂਰਖ ਹੈ।
ਬਿਲਕੁਲ, ਹਾਂਜੀ ਹਾਂਜੀ, ਪਲੀਜ਼।
ਇਹਨਾਂ ਤੋਂ ਆਪਦੇ ਕਾਨੂੰਨ ਵੀ ਨਹੀਂ ਬਣਦੇ। ਮੋਦੀ ਤੇ ਅਡਾਨੀ ਇਹਨਾਂ ਨੂੰ ਕਾਨੂੰਨ ਬਣਾ ਕੇ ਦਿੰਦੇ ਆ ਤੇ ਇੱਕ ਉਹਨਾਂ ਨੂੰ ਇੱਕ ਪੜ੍ਹਨਾ ਜਾਣਦੇ ਆ, ਸੰਸਦ 'ਚ ਆ ਕੇ ਪੜ੍ਹ ਦਿੰਦੇ। ਤੇ ਰਹੀ ਗੱਲ ਕੁੜਤੇ ਪਜਾਮੇ ਦੀ, ਬੜੇ ਮਾਣ ਨਾਲ ਕਹਿਣਾ ਕਿ ਇਹ ਸਾਡਾ ਪਹਿਰਾਵਾ ਹੈ, ਇਹਨੂੰ ਅਸੀਂ ਮਾਣ ਨਾਲ ਪਾਵਾਂਗੇ।
ਬਿਲਕੁਲ
ਜੁੱਤੀ ਕੀ, ਕੁੜਤਾ ਪਜਾਮਾ ਕੀ, ਸਾਡੇ ਦਿਮਾਗ ਬਹੁਤ ਤੇਜ਼ ਹੈ। ਸੋ ਸਾਡੇ ਨਾਲ ਇੰਟੈਲੈਕਚੁਅਲ ਗੱਲਾਂ ਵੀ ਕਰਨੀਆਂ ਤਾਂ ਜਦੋਂ ਮਰਜ਼ੀ ਆ ਜਾਓ।
ਬਿਲਕੁਲ, ਦੇਖੋ ਇਹੀ ਗੱਲ ਮੈਂ ਕਹਿ ਰਿਹਾ ਸੀਗਾ। ਦੇਖੋ ਮੈਂ ਇਹੀ ਕਹਿਣਾ ਵੀ ਯਾਰ ਕਿਤੇ ਇਹ ਲੋਕ ਸੋਚੋ ਉਹ ਯਾਰ ਕਿੱਡੀ ਗੱਲ ਆ, ਕੁੜਤਾ ਪਜਾਮਾ ਪਾਇਆ ਇਹਨਾਂ ਨੇ ਤੇ ਐਵੇਂ ਤੁਰੇ ਫਿਰਦੇ ਆ। ਮੇਰੇ ਵੀਰ ਐਵੇਂ ਨਹੀਂ ਤੁਰੇ ਫਿਰਦੇ, ਇਹ ਮੇਰੇ ਉਹ ਵੀਰ ਨੇ ਜਿਹੜੇ ਸਾਰੇ ਦੇਸ਼ ਨੂੰ ਰੋਟੀ ਖਵਾਉਂਦੇ ਨੇ, ਤੇ ਰੋਟੀ ਖਵਾਉਣ ਵਾਲਾ ਅੰਨਦਾਤਾ ਕਦੀ ਬੇਵਕੂਫ ਨਹੀਂ ਹੋ ਸਕਦਾ। ਇੱਕ ਬੱਚਾ ਮੇਰੇ ਨਾਲ ਹੈ, ਛੋਟੇ ਵੀਰ ਤੁਸੀਂ ਥੋੜ੍ਹਾ ਅੱਗੇ ਹੀ ਆ ਜਾਓ ਤੇ ਫਿਰ ਆਪਾਂ, ਕਿਉਂਕਿ ਮੈਂ, ਕੀ ਨਾਮ ਤੁਹਾਡਾ
ਮੇਰਾ ਨਾਮ ਸੁਖਮਨ ਸਿੰਘ ਹੈ ਜੀ ਅਤੇ ਮੇਰਾ ਜਲਾਲਾਬਾਦ ਸ਼ਹਿਰ ਹੈ, ਡਿਸਟ੍ਰਿਕਟ ਫਾਜ਼ਿਲਕਾ ਦਾ।
ਜੀ? ਸਟੱਡੀ ਕਰ ਰਹੇ ਹੋ ਵਾਸਤੇ ਕਿੱਥੇ?
ਹਾਂਜੀ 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 ਮੈਂ ਮਾਸਟਰ ਡਿਗਰੀ ਕਰ ਰਿਹਾ ਜੀ ਪੰਜਾਬ ਯੂਨੀਵਰਸਿਟੀ ਤੋਂ ਸੋਸ਼ਲ ਵਰਕ ਦੇ ਵਿੱਚ।
Social work.
ਹਾਂਜੀ ਹਾਂਜੀ।
ਸੋਸ਼ਲ ਵਰਕ ਤੁਸੀਂ ਨੋ ਡਾਊਟ ਸਾਰੇ ਹੀ ਕਰ ਰਹੇ ਹੋ ਇੱਥੇ, ਬਹੁਤ ਵਧੀਆ ਕਰ ਰਹੇ ਹੋ, ਦਿਖਦਾ ਹੀ ਹੈ। ਇਹਨੇ ਮੇਨ ਅਟਰੈਕਟ ਕੀਤਾ ਜਿਹੜੀਆਂ ਆਹ ਗੱਲਾਂ ਸੀ ਨਾ, ਮੈਂ ਕਿਹਾ ਯਾਰ ਵੀ ਇਹ ਬੱਚੇ ਜਿਹੜੇ ਨੇ ਬੜਾ ਵਧੀਆ ਕੰਮ ਕਰ ਰਹੇ ਆ, ਤੇ ਹੁਣ ਉਹਦੇ ਵਿੱਚ ਤੁਹਾਨੂੰ ਕੀ ਸਿਖਾਉਂਦੇ ਕੀ ਹੈ ਵੀ ਯਾਰ ਇਦਾਂ ਇਹਨਾਂ ਲੋਕਾਂ ਨਾਲ ਕਿਵੇਂ ਲੋਹਾ ਲੈਣਾ?
ਬੇਸਿਕਲੀ ਉਹਦੇ ਵਿੱਚ ਇਹੀ ਆ ਜੀ, ਜਿਹੜੀਆਂ ਆਪਣੀਆਂ ਇੱਕ ਬੇਸਿਕ ਫੰਡਾਮੈਂਟਲ ਰਾਈਟਸ ਨੇ, ਉਹਨਾਂ ਦੇ ਬਾਰੇ ਸਾਨੂੰ ਦੱਸਿਆ ਜਾਂਦਾ। ਅਤੇ ਜਦੋਂ ਰਾਈਟਸ ਦੀ ਗੱਲ ਕਰਦੇ ਹਾਂ ਆਪਾਂ, ਇੱਕ ਆਮ ਪਬਲਿਕ ਹੈ, ਆਮ ਅਦਾਰਾ ਜਿਹੜਾ ਪਬਲਿਕ ਅਦਾਰਾ ਆਮ ਲੋਕ ਨੇ, ਵੱਧ ਤੋਂ ਵੱਧ ਕਿੱਥੇ ਤੱਕ ਪਹੁੰਚ ਜਾਣਗੇ?
ਹੂੰ
ਆਪਾਂ ਸੋਚੀਏ ਤਾਂ ਵੱਧ ਤੋਂ ਵੱਧ ਕਿ ਆਪਾਂ ਹੁਣ ਚਲੋ ਜ਼ਿਮੀਂਦਾਰ ਵਰਗ ਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਕਿੱਥੇ ਪਹੁੰਚ ਜਾਂਗੇ?
ਹੂੰ
ਬਹੁਤ ਵਧੀਆ ਅਸੀਂ ਆਪਦੀ ਜ਼ਿੰਦਗੀ ਜੀ ਰਹੇ ਹਾਂ, ਸਾਨੂੰ ਕੋਈ ਮਤਲਬ ਸਾਨੂੰ ਕਿਉਂ ਤੰਗ ਕੀਤਾ ਜਾ ਰਿਹਾ?
ਹੂੰ
ਤੁਸੀਂ ਦੇਸ਼ ਦੇ ਮੁਖੀ ਬੰਦੇ ਹੋ, ਤੁਸੀਂ PM ਬਣ ਗਏ ਹੋ, ਇਹ ਤੋਂ ਵੱਧ ਤੁਸੀਂ ਕੀ ਬਣ ਲਓਗੇ?
ਹੂੰ
ਤੁਸੀਂ ਜੀ ਲੈਣ ਦਿਓ, ਜਿਹੜਾ ਬੰਦਾ ਜਿਵੇਂ ਜੀ ਲੈ, ਜੀ ਲੈਣ ਦਿਓ ਉਹਨੂੰ।
ਹੂੰ
ਤੁਹਾਡੇ ਕੋਲ ਐਡੀ ਵੱਡੀ ਚੇਅਰ ਆ, ਐਡੀ ਵੱਡੀ ਪਾਵਰ ਆ, ਤੁਸੀਂ ਕਿਉਂ ਤੰਗ ਕਰ ਰਹੇ ਹੋ? ਮਸਲਾ ਇਸ ਗੱਲ ਦਾ।
ਬਿਲਕੁਲ, ਹਾਂ, ਇਹ ਵੀ ਇਹਨਾਂ ਦੀ ਗੱਲ ਠੀਕ ਹੈ। ਮੈਂ ਤਾਂ ਕਹਿੰਦਾ ਵੀ ਇਹ ਵੀ ਗੱਲ ਠੀਕ ਹੈ ਕਿ ਜੀਓ ਔਰ ਜੀਨੇ ਦੋ। ਠੀਕ ਹੈ, ਤੁਸੀਂ ਟੌਪ ਤੇ ਪਹੁੰਚ ਗਏ ਹੋ, ਤੇ ਇਹਨਾਂ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਇਹਨਾਂ ਬੱਚਿਆਂ ਚੋਂ ਜਾਂ ਹੋਰ ਸਾਡੇ ਭਰਾਵਾਂ ਚੋਂ, ਠੀਕ ਹੈ, ਹਰ ਬੰਦੇ ਦੀ ਇੱਕ ਜਗ੍ਹਾ ਹੁੰਦੀ ਹੈ, ਤੁਹਾਨੂੰ ਉਹ ਜਗ੍ਹਾ ਵਾਹਿਗੁਰੂ ਚਲੋ ਮਿਲ ਗਈ, ਚੰਗੀ ਗੱਲ ਹੈ, ਪਰ ਅਸੀਂ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਨਾ ਖਿਸਕਾਈਏ। ਕੋਸ਼ਿਸ਼ ਕਰੀਏ ਆਪਾਂ ਸਾਰੇ ਰਲ ਮਿਲ ਕੇ, ਸਾਰੇ ਜਿਵੇਂ ਇਹ ਸਾਡੇ ਨੌਜਵਾਨ ਬੱਚੇ ਜਿਹੜੇ ਨੇ, ਭਰਾ ਨੇ ਛੋਟੇ, ਇਹ ਸਾਡੇ ਇਸ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਆ, ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜੇ ਬੱਚੇ ਹੋਰ ਘਰਾਂ 'ਚ ਬੈਠੇ ਹੋ, ਕੋਸ਼ਿਸ਼ ਕਰੋ ਇਹਨਾਂ ਬੱਚਿਆਂ ਦਾ, ਇਹਨਾਂ ਭਰਾਵਾਂ ਦਾ, ਇਹਨਾਂ ਬਜ਼ੁਰਗਾਂ ਦਾ, ਮਾਤਾਵਾਂ ਦਾ ਆਪਾਂ ਸਾਰੇ ਜਣੇ ਰਲ ਮਿਲ ਕੇ ਸਾਥ ਦੇਈਏ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।